ਅੱਜ ਹੀ ਸੱਤ ਪਿੰਡ ਬੱਲੋਮਾਜਰਾ ਵੀ ਗਏ। ਪੜ੍ਹਾਈ 'ਚ ਫਿਰ ਕਿਵੇਂ ਸੀਗੇ ਉਸ?
ਬਸ ਇਹੀ ਜਿਹਦੇ ਪੜ੍ਹਾਈ ਮਤਾ ਸਾਂ ਡੰਗਰ ਚਾਰਨੇ ਵਾਲੇ ਤੇ।
ਪਰ ਬਿਜਲੀ ਬੁਜਲੀ ਜਾਣੀ ਤੁਸੀਂ ਕੱਟਦੇ ਹੋ?
ਜ਼ਿਆਦਾ ਕੋਈ ਤੰਗ ਕਰਦੀ ਤਾਂ ਕੱਟਦੀ ਨਹੀਂ, ਸਹੇਲੀ ਵਾਂਗੂ ਮਨਾਉਣਾ ਪੈਂਦਾ। ਹਾਏ ਹਾਏ ਮੇਰੀ ਬੁੱਗੀ ਗੁੱਸਾ ਕਰ ਗਈ।
ਵੀ ਚੰਗੇ ਕੰਮ ਕਰਦੇ ਤੇ ਜੀ, ਤਾਂ ਚੰਗੇ ਬੰਦਿਆਂ ਕੋਲ ਆ ਕੇ ਬੈਠੀ ਦਾ ਤਾ ਜੀ।
ਜਦੋਂ ਇਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦੀ ਸੀ, ਉਸ ਵੇਲੇ ਮੋਹਾਲੀ ਦੇ ਵਿੱਚ ਨਾ ਇੰਡਸਟਰੀ ਏਰੀਆ ਬੜਾ ਹੁੰਦਾ ਸੀ, ਤਾਂ ਉਹਨਾਂ ਇੰਡਸਟਰੀ ਏਰੀਆ ਦੇ ਵਿੱਚ ਦੇ ਵਿੱਚ ਫੈਕਟਰੀਆਂ ਦੇ ਵਿੱਚ ਵੀ ਅਸੀਂ ਜੌਬ ਕਰੀ ਹੈ।
ਫਸਟ ਕਲਾਸ ਚ ਪਾਸ ਕਰ ਹੁੰਦੇ ਰਹੇ ਸਾਰੇ। ਹੁਣ ਵੀ ਖਰੜ ਖਾਲਸਾ ਸਕੂਲ ਮਾ ਜੇ ਬੋਰਡ ਹੋਇਆ ਜਦੇ ਕਾ ਉੱਪਰ ਲਿਖਿਆ ਵਾ ਹੋਣਾ, ਮੈਰਿਟ ਦੇ ਵਿੱਚ ਮੇਰਾ ਨਾਮ ਆਉਂਦਾ ਰਿਹਾ।
ਅੱਛਾ ਜੀ। ਪੜ੍ਹਾਈ ਨੂੰ ਤੁਸੀਂ ਵਧੀਆ ਸੀਗੇ?
ਨਾ ਜੀ ਨਾ, ਮੈਨੂੰ ਤਾਂ ਕੱਖ ਵੀ ਨਹੀਂ ਆਉਂਦਾ, ਮੈਨੂੰ ਤਾਂ ਪੰਜਾਬੀ ਲਿਖਣੀ ਆਉਂਦੀ।
ਦਾੜੀ ਬਹੁਤ ਸੋਹਣੀ, ਨਾਲੇ ਮੁੱਛਾਂ ਬੜੀ ਖੁੰਡੀਆਂ ਨੇ।
ਬਸ ਵੀਰ ਕਰਾ ਲੀਆਂ ਦੀਆਂ ਜੀ ਸਰਪੰਚੀ ਕਰਕੇ।
ਸਤਵਿੰਦਰ ਬੁੱਗੇ ਦਾ ਗਾਣਾ ਆਉਂਦਾ?
ਹਾਏ ਨੀ ਮਰ ਜਾਣੀਏ, ਹਾਏ ਨੀ ਡੁੱਬ ਜਾਣੀਏ।
ਮੈਂ ਕੀੜੇ ਦਾ ਤੇਰੇ ਪੈਣਗੇ ਸੋਹਣੀਏ, ਦਿਲ ਤੋੜਿਆ ਤੂੰ ਸੋਹਣੇ ਜਿਹੇ ਚੰਨ ਦਾ।
ਕਿੰਨੇ ਟਾਈਮ ਦਾ ਪਿਆਰ ਹੈ ਫਿਰ?
ਬਾਈ ਛੇ ਸੱਤ ਸਾਲ ਹੋ ਗਏ ਸੀਗੇ।
ਅੱਛਾ।
ਹਾਂਜੀ।
ਆਸ਼ਕੀ ਚ ਭਾਗ ਖੁੱਲੇ ਫਿਰ?
ਆਸ਼ਕੀ ਚ ਵੀ ਨਹੀਂ ਪਾ ਖੁੱਲੇ।
ਕੈਨੇਡਾ ਵਾਲੀ ਨੂੰ ਕੋਈ ਆਖਰੀ ਵਾਰ ਕੋਈ ਸੰਦੇਸ਼ ਦੇਣਾ ਹੋਵੇ ਜਾਂ?
ਜਿਉਂਦੀ ਵਸਦੀ ਰਹੇ ਜੀ, ਰੱਬ ਮੁੰਡਾ ਦਵੇ ਜੀ ਬਸ ਉਹਨੂੰ ਹੁਣ।
ਬਾਬਾ ਜੀ ਤੁਸੀਂ ਵੀ ਆਉਣ ਤੋਂ ਇੱਕ ਬੋਲੀ।
ਨਹੀਂ ਮੈਨੂੰ ਨਹੀਂ ਜੀ।
ਸਾਨੂੰ ਸੁਣਾ ਦਿਓ ਤੁਸੀਂ।
ਨਹੀਂ, ਗਾਣੇ ਬਥੇਰੇ ਉਹਨੇ ਜੀ, ਹੁਣ ਗਾਣੇ ਚੱਲਦੇ ਨਹੀਂ ਐ, ਮੂੰਹ 'ਚ ਦੰਦ ਨਹੀਂ ਐ।
ਹੁਣ
ਨੱਚੀ ਜੋ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ।
ਬਾਈ ਫਿਰ ਦਿੱਤਾ ਦਿਲ ਕਿਸੇ ਨੂੰ?
ਵਿਆਹ ਹੋ ਗਿਆ ਜੀ।